ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਇਹ ਹੈਗਾ ਦਿਨ ਜੀ ਛੱਬੀ ਤਰੀਕ ਦਾ, ਜਿਹੜਾ ਛੱਬੀ ਤਰੀਕ ਵਾਲਾ ਬਲੌਗ ਆ। ਇਹ ਬਹੁਤ ਘੱਟ ਮੈਂ ਬਲੌਗ ਬਣਾ ਰਹੀ ਹਾਂ, ਕੰਮ ਹੀ ਕੁਛ ਇਹੋ ਜਿਹੇ ਹੋਏ ਪਏ ਨੇ, ਕੁਛ ਸਰਦੀਆਂ ਦੇ ਦਿਨ ਨੇ ਹੈ ਨਾ, ਤਾਂ ਕਰਕੇ। ਅਤੇ ਬਾਕੀ ਜੀ ਇੱਥੇ ਆਪਣੀ ਬੇਟੀ ਨੇ ਜਾਣਾ ਸੀ ਬਾਹਰ ਫੋਰਨ, ਯਾਨੀ ਇੰਗਲੈਂਡ, ਜਿਵੇਂ ਕਿ ਪਾਰਟੀ ਆਪਾਂ ਨੇ ਕੀਤੀ ਸੀ, ਵੀਜ਼ਾ ਆਇਆ ਸੀ ਗੁੜੀਆ ਦਾ। ਅਤੇ ਹਾਂਜੀ, ਇੱਥੇ ਆਪਾਂ ਚੱਲੇ ਸੀ ਸਾਰੀ ਫੈਮਿਲੀ ਉਹਨੂੰ ਛੱਡਣ। ਉਹ ਆਪਣੇ ਸਹੁਰੇ ਚਲੇ ਗਈ ਸੀਗੀ, ਯਾਨੀ ਉੱਥੋਂ ਹੀ ਉਹਨੇ ਜਾਣਾ ਸੀਗਾ ਅਤੇ ਆਪਣਾ ਪੂਰਾ ਪਰਿਵਾਰ ਜਾਊਗਾ, ਯਾਨੀ ਬੱਚਿਆਂ ਨੂੰ ਛੱਡ ਕੇ, ਯਾਨੀ ਅਸੀਂ ਦੋ ਦੋ ਜਾਣੇ ਜਾਵਾਂਗੇ ਪੂਰੀ ਫੈਮਿਲੀ ਦੇ ਵਿੱਚੋਂ। ਅਤੇ ਦੀ ਵਰਗੀਆਂ ਸਾਰੇ ਹੋ ਗਏ ਸੀ ਤਿਆਰ, ਅਸੀਂ ਵੀ। ਅਤੇ ਬਾਕੀ ਜੀ ਟਾਈਮ ਇੱਥੇ ਹੋ ਗਿਆ ਸੀ ਤਕਰੀਬਨ ਚਾਰ ਪੰਜ ਕੁ ਦਾ ਟਾਈਮ ਹੋ ਗਿਆ ਸੀ, ਸਵਾ ਕੁ ਛੇ ਵਜੇ ਅਸੀਂ ਉੱਥੋਂ ਤੁਰਨਾ ਸੀਗਾ, ਕਿਉਂਕਿ ਫਲਾਈਟ ਉਹਦੀ ਹੈਗੀ ਸੀ ਨੈਕਸਟ ਡੇ ਦੀ, ਮੋਰਨਿੰਗ ਦੀ ਫਲਾਈਟ ਸੀਗੀ, ਤਕਰੀਬਨ ਚਾਰ ਕੁ ਵਜੇ ਦੀ ਫਲਾਈਟ ਸੀਗੀ। ਅਤੇ ਹਾਂਜੀ, ਇੱਥੇ ਹੋ ਗਿਆ ਰੈਡੀ। ਮੈਂ ਇੱਥੇ ਬੱਚਿਆਂ ਨਾਲ ਗੱਲਬਾਤ ਕਰ ਰਹੀ ਸੀ, ਬੱਚੇ ਪਾਪਾ ਜੀ ਹੈਗੇ ਸੀਗੇ ਆਪਣੇ ਘਰ ਸਾਰੇ। ਅਤੇ ਬਾਕੀ Noor ਆਪਣੀ ਜਾਊਗੀ ਜੀ ਨਾਲ, ਗੱਡੀ ਕਰਵਾਈ ਸੀਗੀ ਆਪਾਂ ਨੇ। ਅਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਅਤੇ ਬਾਕੀ ਆਪਣੀ ਦੂਸਰੀ ਬੇਟੀ ਵੀ ਆਈ ਸੀ ਵੱਡੀ। ਅਤੇ ਲਓ ਜੀ, ਸਾਰੇ ਜਾਣੇ ਇੱਥੇ ਖੜ੍ਹੇ ਨੇ ਤਿਆਰ, ਅਤੇ ਬਸ ਸਾਰੇ ਜਾਣੇ, ਇਸੇ ਲਈ ਮੈਂ ਜਿਹੜੀ ਹੈਗੀ ਆ ਵਾਇਸ ਓਵਰ ਕਰ ਰਹੀ ਹੈਗੀ। ਅਤੇ ਹਾਂਜੀ, ਬਲੌਗ ਮੇਰੇ ਤੋਂ ਨਹੀਂ ਬਣ ਰਹੇ ਨਾ, ਕੁਛ ਤਾਂ ਦਿਨ ਸਿਆਲਾਂ ਦੇ ਨੇ, ਦਿਨ ਬਹੁਤ ਛੋਟੇ ਹੋਏ ਪਏ ਨੇ ਤਾਂ ਕਰਕੇ। ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਆਪਣੀ ਸ਼ੋਪ ਦਾ ਕੰਮ ਵੀ ਚੱਲ ਰਿਹਾ ਨਾ। ਦੇਖਦੇ ਹਾਂ ਇਸ ਤੋਂ ਬਾਅਦ ਵਾਲਾ ਜਿਹੜਾ, ਜਿਹੜੇ ਮੇਰੇ ਬਲੌਗ ਯਾਨੀ ਕਿ ਐਡਿਟ ਕੀਤੇ ਪਏ ਨੇਗੇ, ਉਹ ਮੈਂ ਤੁਹਾਡੇ ਤੱਕ ਪਹੁੰਚਾ ਕੇ ਉਸ ਤੋਂ ਬਾਅਦ ਮੈਂ ਦੁਬਾਰੇ ਬਲੌਗ ਫਿਰ ਸ਼ੁਰੂ ਕਰਾਂਗੀ ਆਪਦਾ, ਜਿਹੜੇ ਹੈਗੇ ਆਪਾਂ ਬਲੌਗ ਕੰਟੀਨਿਊ ਕਰਾਂਗੇ। ਤੁਸੀਂ ਪਲੀਜ਼ ਸਪੋਰਟ ਕਰਿਓ। ਅਤੇ ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਹਾਂਜੀ, ਇੱਥੇ ਆਪਾਂ ਚੱਲ ਪਏ ਆਪਣੇ ਘਰੇ, ਘਰੋਂ ਚੱਲ ਪਏ ਵਾਹਿਗੁਰੂ ਜੀ ਦਾ ਲੈ ਕੇ ਨਾਂ, ਕਿਉਂਕਿ ਵਾਹਿਗੁਰੂ ਜੀ ਨੇ ਜਿਨ੍ਹਾਂ ਨੇ ਆਪਣੇ ਅੰਗ ਸੰਗ ਰਹਿ ਕੇ ਆਪਣੀ ਜਿਹੜੀ ਹੈਗੀ ਆ ਯਾਤਰਾ ਪੂਰੀ ਕਰਨੀ ਹੈਗੀ, ਅਤੇ ਉਹਨਾਂ ਦਾ ਓਟ ਆਸਰਾ ਹਮੇਸ਼ਾ ਆਪਣੇ 'ਤੇ ਸਾਰਿਆਂ 'ਤੇ ਬਣਿਆ ਰਹੇ।
ਬਸ ਚੱਲ ਪਿਆ ਹੁਣ ਤਾਂ, ਚੁੱਪ ਕਰ ਜਾ।
ਅਤੇ ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਅਤੇ ਗੁੜੀਆ ਦੇ ਸਹੁਰੇ ਸਾਰੇ ਜਾਣੇ ਇੱਥੇ ਵੀ ਤਿਆਰ ਖੜ੍ਹੇ ਸੀ। ਬਸ ਥੋੜ੍ਹਾ ਜਿਹਾ ਸ਼ਗਨ ਵਗੈਰਾ ਕਰਕੇ ਅਤੇ ਫਿਰ ਆਪਾਂ ਇੱਥੋਂ ਵੀ ਪਾਵਾਂਗੇ ਜੀ ਚਾਲੇ। ਇੱਕ ਵਾਰੀ ਜਿਹੜੇ ਆਪਣੇ ਰਸਮ ਰਿਵਾਜ਼ ਹੁੰਦੇ ਨੇ, ਪਹਿਲਾਂ ਆਪਣੇ ਵੱਡੇ ਕਰਦੇ ਨੇ ਸਾਰੇ, ਆਪਾਂ ਉਹ ਕਰਕੇ ਆਸ਼ੀਰਵਾਦ ਵੱਡਿਆਂ ਦਾ ਲੈ ਕੇ ਫਿਰ ਇੱਥੋਂ ਚੱਲਾਂਗੇ ਹੈ ਨਾ। ਉਹ ਜ਼ਰੂਰੀ ਆ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਦਾ, ਫਿਰ ਆਪਣੇ ਵੱਡਿਆਂ ਦਾ ਹੈ ਨਾ। ਅਤੇ ਚਲੋ ਜੀ, ਤੁਸੀਂ ਵੀ ਬਲੌਗ ਨੂੰ ਕਰਿਓ ਇੰਜੋਏ।
ਅਤੇ ਹਾਂਜੀ, ਬਸ ਇੱਥੇ ਨਾਲ ਹੀ ਅਸੀਂ ਵੀ ਕੁਛ ਆਪਣੇ ਮੂਮੈਂਟਸ ਬਣਾ ਰਹੇ ਸੀ, ਯਾਦਾਂ ਆਪਣੀਆਂ ਹੈ ਨਾ, ਕਿ ਇਸ ਤੋਂ ਬਾਅਦ ਬੱਚੇ ਨੇ ਤਕਰੀਬਨ ਇਹ ਵੀ ਨਹੀਂ ਪਤਾ ਪੰਜ ਸੱਤ ਸਾਲ ਵੀ ਕਿੰਨਾ ਟਾਈਮ ਲੱਗ ਜੇ ਹੈ ਨਾ ਆਉਂਦੇ ਕਰਦਿਆਂ ਨੂੰ ਵਾਪਿਸ।
ਮਿਲਦੇ ਹਾਂ ਤੁਹਾਨੂੰ ਆਪਾਂ ਅੱਗੇ ਜਾ ਕੇ, ਅਤੇ ਹੁਣ ਆਪਾਂ ਇੱਥੋਂ ਤੁਰਦੇ ਆਂਗੇ।
ਅਤੇ ਹਾਂਜੀ, ਇੱਥੇ ਸਾਰੇ ਜਣੇ ਫੋਟੋਆਂ ਵਗੈਰਾ ਖਿਚਵਾਈਆਂ ਅਤੇ ਜਿਨ੍ਹਾਂ ਨੇ ਆਪਣਾ ਸ਼ਗਨ ਸਲਾਮੀ ਦੇਣੀ ਸੀ ਉਹ ਵੀ ਦਿੱਤੀ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਤੁਰਦੇ ਹਾਂ।
ਠੀਕ ਹੈ, ਚੱਲ ਤੇ ਕਹਦੇ
ਬਾਜੀ ਕਿਹੜਾ ਨਿਕਲੋ ਬਸ।
ਉਹ ਟਿਕਟੌਕ ਨੂੰ ਕਹਿੰਦਾ।
ਟਿਕਟੌਕ ਨੂੰ।
ਠੀਕ ਹੈ, ਠੀਕ ਹੈ ਤਾਈ।
ਹੋਰ ਰੋਣਾ ਨਹੀਂ।
ਦੋਨਾਂ ਨੂੰ ਬਿਠਾ ਲੈ, ਦੋਨਾਂ ਨੂੰ ਬਿਠਾ ਲੈ। ਨਾ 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 ਬੇਟਾ,
ਟਾਈਮ ਆਇਆ ਹੈ।
ਮੈਂ ਮੈਂ ਤੈਨੂੰ ਕਹਾਂ ਧਾਰੀ ਕਿਹੜੇ ਪਿੱਛੇ ਵੜਨਾ ਵੜੋ ਆਇਓ। ਫਿਰ ਵੱਡੇ ਭਾਜੀ ਨਾਲ ਜਾ।
ਨਹੀਂ, ਆਪਣੇ ਬੱਬੂ ਕੋਲੇ ਕਹਿੰਦੇ ਹੋਣਗੇ।
ਤੇ ਹਾਂਜੀ, ਆਪਾਂ ਇੱਥੋਂ ਵੀ ਚੱਲ ਪਏ ਸੀਗੇ, ਯਾਨੀ ਬਰੇਟੇ ਸ਼ਹਿਰ ਆ ਇਹ, ਬਰੇਟੇ ਤੋਂ ਆਪਾਂ ਵੀ ਚੱਲ ਪਏ ਸੀਗੇ। ਅਤੇ ਟਾਈਮ ਦੇਖੋ ਇੱਥੇ ਸ਼ਾਮ ਦਾ ਹੋ ਰਿਹਾ, ਤਕਰੀਬਨ ਸਾਢੇ ਕੁ ਛੇ ਦਾ ਟਾਈਮ ਆ ਜਿਹੜਾ ਹੋ ਗਿਆ ਸੀ। ਤੁਰਦੇ ਕਰਦਿਆਂ ਨੂੰ ਟਾਈਮ ਇੰਨਾ ਲੱਗ ਗਿਆ ਸੀਗਾ। ਹਾਂਜੀ, ਇੱਥੇ ਆਪਾਂ ਬਸ ਰਸਤੇ 'ਚ ਜਾ ਹੀ ਰਹੇ ਹਾਂਗੇ। ਮੈਂ ਥੋੜ੍ਹੀ ਥੋੜ੍ਹੀਆਂ ਕਲਿੱਪਾਂ ਅੱਗੇ ਜਾ ਜਾ ਕੇ ਲਈਆਂ ਨੇਗੀਆਂ। ਅਤੇ ਹਾਂਜੀ, ਬਸ ਇੱਥੇ ਬਾਅਦ ਆਪਾਂ ਰਸਤੇ 'ਚ ਰੁਕਾਂਗੇ, ਕਿਉਂਕਿ ਖਾਣਾ ਵਗੈਰਾ ਨਹੀਂ ਖਾ ਕੇ ਤੁਰੇ ਸੀ ਆਪਾਂ। ਅੱਗੇ ਜਾ ਕੇ ਆਪਣਾ ਖਾਣਾ ਵਗੈਰਾ ਖਾਵਾਂਗੇ। ਅਤੇ ਰੋਟੀ ਵਗੈਰਾ ਵੈਸੇ ਆਪਾਂ ਲੈ ਆਏ ਸੀ, ਘਰ ਤੋਂ ਹੀ ਆਪਾਂ ਨੇ ਬਣਾ ਕੇ ਲਿਆਂਦੀ ਸੀ। ਅਤੇ ਲਓ ਜੀ, ਇੱਥੇ ਆਪਾਂ ਤਕਰੀਬਨ ਘੰਟੇ ਕੁ ਦਾ ਰਾਹ ਆਪਣਾ ਰਹਿ ਗਿਆ ਸੀਗਾ ਰਸਤਾ ਆਪਣਾ ਦਿੱਲੀ ਤੋਂ ਪਿੱਛੇ। ਅਤੇ ਇੱਥੇ ਆਪਾਂ ਰੁਕੇ ਸੀ ਜੀ ਆਪਣਾ ਖਾਣਾ ਵਗੈਰਾ ਖਾਣ ਲਈ। ਅਤੇ ਖਾਣਾ ਵਗੈਰਾ ਖਾਣ ਤੋਂ ਬਾਅਦ ਅਤੇ ਫਿਰ ਆਪਾਂ ਪੀਵਾਂਗੇ ਚਾਹ। ਚਾਹ ਵਗੈਰਾ ਪੀਣ ਤੋਂ ਬਾਅਦ ਫਿਰ ਆਪਾਂ ਇੱਥੋਂ ਦੁਬਾਰੇ ਚੱਲਾਂਗੇ। ਅਤੇ ਲਓ ਜੀ, ਇੱਥੇ ਠੰਡ ਹੋ ਗਈ ਸੀ। ਅਸੀਂ ਨੇ ਆਪਣੀਆਂ ਕੋਟੀਆਂ ਵਗੈਰਾ ਪਾ ਲਈਆਂ। ਜਦੋਂ ਘਰੇ ਤੁਰੇ ਸੀ ਉਦੋਂ ਤਾਂ ਨਹੀਂ ਸੀ ਇੰਨੀ ਠੰਡ, ਅਤੇ ਬਾਕੀ ਸ਼ਾਲ ਵਗੈਰਾ ਲੈ ਕੇ ਆਏ ਸੀ, ਕੋਟੀਆਂ ਵਗੈਰਾ। ਇੱਥੇ ਅਸੀਂ ਨੇ ਕੋਟੀਆਂ ਵਗੈਰਾ ਪਾ ਲਈਆਂ, ਦੀ ਵਰਗਿਆਂ ਨੇ ਵੀ ਅਤੇ ਅਸੀਂ ਵੀ। ਅਤੇ ਬਾਕੀ ਆਪਣੇ ਤਿੰਨੇ ਬੇਟੀਆਂ ਉਹ ਬੈਠੀਆਂ ਨੇ ਸਾਹਮਣੇ। ਅਤੇ ਲਓ ਜੀ, ਇੱਧਰ ਬੈਠੇ ਨੇ ਸਾਹਿਬ ਜੀ, ਅਤੇ ਜੇ ਸਾਰੇ ਬੈਠੇ ਨੇ ਇੱਧਰਲੀ ਸਾਈਡ। ਬੱਚੇ ਇੱਥੇ ਖੇਡਦੇ ਫਿਰ ਰਹੇ ਸੀਗੇ ਆਪਣੇ। ਅਤੇ ਬਾਕੀ ਇੱਥੇ ਨਾ ਟੋਏ ਵਗੈਰਾ ਸੀਗੇ, ਉਹ ਵੀ ਲੈਣ ਦੀ ਜਿੱਦ ਕਰ ਰਹੇ ਸੀ। ਸਾਰਿਆਂ ਦਾ ਬੱਚਿਆਂ ਦਾ ਇਹੀ ਹਾਲ ਹੁੰਦਾ ਨਾ ਵੀ ਇਹ ਲੈਣੀ ਆ ਚੀਜ਼, ਉਹ ਲੈਣੀ ਆ। ਅਤੇ ਹਾਂਜੀ, ਵੈਸੇ ਬਾਹਰ ਜਾ ਕੇ ਅਸੀਂ ਖਾਣਾ ਵਗੈਰਾ ਬਹੁਤ ਘੱਟ ਆ ਨਾ, ਬਾਹਰਲਾ ਬਹੁਤ ਘੱਟ ਖਾਂਦੇ ਹਾਂ, ਅਤੇ ਅਸੀਂ ਘਰ ਹੀ ਆਪਣਾ ਬਣਾ ਕੇ ਲੈ ਕੇ ਆਏ ਸੀਗੇ। ਅਤੇ ਇਸ ਤੋਂ ਬਾਅਦ ਜੀ ਚਾਹ ਲਈ ਆਪਾਂ ਨੇ, ਚਾਹ ਚੂਹ ਪੀ ਕੇ ਫਿਰ ਆਪਾਂ ਇੱਥੋਂ ਪਾਵਾਂਗੇ ਚਾਲੇ ਅੱਗੇ ਦਿੱਲੀ ਦੇ ਲਈ, ਹੈ ਨਾ। ਅਤੇ ਮਿਲਦੇ ਆ ਤੁਹਾਨੂੰ ਆਪਾਂ ਅੱਗੇ ਜਾ ਕੇ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਇੱਥੇ ਜੀ Noor ਨਾ ਮੇਰੇ ਨਾਲ ਰੁੱਸ ਰਹੀ ਸੀਗੀ, ਪਤਾ ਨਹੀਂ ਸ਼ਾਇਦ ਕਿਸ ਚੀਜ਼ ਪਿੱਛੇ ਰੁੱਸੀ ਸੀਗੀ। ਇਹ ਨਾ ਜਾ ਕੇ ਦੂਰ ਬਹਿ ਗਈ, ਕੋਟ ਕੂਟ ਵੀ ਲਾਹ ਕੇ ਮਾਰਿਆ, ਫਿਰ ਇਹਦੇ ਵੜਿਆ ਕੇ ਪਾਉਂਗੀ ਮੈਂ ਕੋਟ ਵਗੈਰਾ। ਅਤੇ ਹਾਂਜੀ, ਇੱਥੇ ਆਪਾਂ ਦੁਬਾਰੇ ਚੱਲ ਪਏ ਸੀਗੇ। ਅਤੇ ਵੈਸੇ ਨੀਂਦ ਵਗੈਰਾ ਬਿਲਕੁਲ ਵੀ ਨਹੀਂ ਆਈ ਹੈਗੀ, ਕੀ ਕਹਿਣਾ, ਸਾਨੂੰ ਸ਼ਾਇਦ ਅੱਧਾ ਘੰਟਾ ਵੀਹ ਮਿੰਟਾਂ ਦੀ ਨੀਂਦ ਆਪਾਂ ਨੇ ਲਿਆ ਹੋਵੇ ਨਾ, ਟੂਲਾ ਜਿਹਾ ਆਇਆ ਹੋਵੇ। ਨਹੀਂ ਜ਼ਿਆਦਾ ਸਾਨੂੰ ਇਹ ਚੀਜ਼ ਦਾ ਬਹੁਤ ਸੀਗਾ, ਮੈਂ ਕਿਹਾ ਨੀਂਦ ਵਗੈਰਾ ਦਾ ਪਤਾ ਨਹੀਂ ਰਾਤ ਹੋਊਗੀ, ਪਤਾ ਨਹੀਂ ਕਿਵੇਂ ਬਣੂ ਕਿਵੇਂ ਨਾ, ਪਰ ਬਿਲਕੁਲ ਵੀ ਨਹੀਂ। ਥੋੜ੍ਹੇ ਜਿਹਾ ਐਕਸਾਈਟਮੈਂਟ ਵੀ ਸੀਗੇ, ਹੈ ਨਾ, ਕਿਉਂਕਿ ਏਅਰਪੋਰਟ 'ਤੇ ਅਸੀਂ ਫਸਟ ਟਾਈਮ ਜਾ ਰਹੇ ਸੀਗੇ ਅਤੇ ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ ਸਾਰਿਆਂ ਨੂੰ।
ਅਤੇ ਵਾਹਿਗੁਰੂ ਜੀ ਕਰਨ ਬੇਟੀ ਨੂੰ ਹਮੇਸ਼ਾ ਹੀ ਇੱਦਾਂ ਹੀ ਖੁਸ਼ ਰੱਖਣ ਅਤੇ ਸਾਡੇ ਪਰਿਵਾਰ 'ਤੇ ਵੀ ਹਮੇਸ਼ਾ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ ਅਤੇ ਹਰ ਇੱਕ ਦੇ ਬੱਚੇ ਕਾਮਯਾਬ ਹੋਣ, ਹੈ ਨਾ, ਆਪਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਜਿਹੜਾ ਮੁਕਾਮ ਆ ਹਮੇਸ਼ਾ ਮਿਲੇ, ਕਿਉਂਕਿ ਮਾਂ ਬਾਪ ਦੀ ਦਿਲੋਂ ਤਮੰਨਾ ਹੁੰਦੀ ਆ ਨਾ, ਜਦੋਂ ਆਪਾਂ ਬੱਚੇ ਨੂੰ ਛੋਟੇ ਹੁੰਦੇ ਨੂੰ ਲੈ ਕੇ ਪਾਲਦੇ ਹਾਂ, ਹੈ ਨਾ। ਹਰੇਕ ਮਾਂ ਪਿਓ ਕੁਛ ਨਾ ਕੁਛ ਮਨ ਦੇ ਵਿੱਚ ਫੁਰਨਾ ਸੋਚਦਾ ਨਾ, ਬੱਚੇ ਨੂੰ ਆਪਾਂ ਇੱਦਾਂ ਕਰਵਾਵਾਂਗੇ, ਉੱਦਾਂ ਕਰਵਾਵਾਂਗੇ। ਬਾਕੀ ਹੈ ਨਾ ਕਿਸਮਤ ਹੁੰਦੀ ਆ ਕੁਛ, ਅਤੇ ਬਾਕੀ ਵਾਹਿਗੁਰੂ ਜੀ ਦਾ ਓਟ ਆਸਰਾ, ਹੈ ਨਾ, ਅਤੇ ਕੁਛ ਬੱਚੇ ਦੀ ਮਿਹਨਤ, ਮੇਨ ਮੇਨ ਚੀਜ਼ ਉਹ ਆ ਜਾਂਦੀ ਹੈਗੀ। ਅਤੇ ਵਾਹਿਗੁਰੂ ਜੀ ਕਰਨ ਹਰ ਇੱਕ ਦਾ ਜਿਹੜਾ ਹੈਗਾ ਸੁਪਨਾ ਜ਼ਰੂਰ ਪੂਰਾ ਹੋਵੇ। ਅਤੇ ਲਓ ਜੀ, ਇੱਥੇ ਆਪਾਂ ਏਅਰਪੋਰਟ ਦੇ ਵਿੱਚ ਐਂਟਰ ਕਰ ਗਏ ਸੀਗੇ, ਯਾਨੀ ਕਿ ਜਿਹੜਾ ਰਸਤਾ ਹੈਗਾ ਉਹਦੇ ਵਿੱਚ ਆਪਾਂ ਹੋ ਗਏ ਸੀ ਜੀ, ਐਂਟਰ ਹੋ ਗਏ ਸੀਗੇ। ਅਤੇ ਬਸ ਉੱਥੇ ਜਾ ਕੇ ਪਹੁੰਚਦੇ ਹਾਂ, ਮਿਲਦੇ ਹਾਂ ਤੁਹਾਨੂੰ। ਅਤੇ
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਏਅਰਪੋਰਟ ਤੇ, ਤੇ ਇੱਧਰੋਂ ਆਪਣੀ ਗੱਡੀ ਤੇ ਉੱਧਰੋਂ ਸਮਾਨ ਉਤਾਰ ਰਹੇ ਨੇ ਦੂਜੇ ਆਪਣੇ। ਲਓ ਜੀ, ਆਪਾਂ ਏਅਰਪੋਰਟ ਤੇ ਆ ਚੁੱਕੇ ਆਂਗੇ ਤੇ ਆਪਣੀ ਗੱਡੀ 'ਚ ਆਪਾਂ ਇੱਥੇ ਉਤਰ ਚੁੱਕੇ ਹਾਂ ਤੇ ਆਪਣੇ ਦੂਜੇ ਸਾਰੇ ਉਹ ਸੀ ਉੱਧਰਲੀ ਸਾਈਡ ਖੜੇ, ਸਮਾਨ ਉਤਾਰ ਰਹੇ ਨੇਗੇ। ਕੋਈ ਨਾ, ਉਹਨਾਂ ਤੋਂ ਲੈ ਲਾਂਗੇ।
ਮੈਂ ਕਿਹਾ ਹਰਪ੍ਰੀਤ ਦੀ ਸਟੋਰੀ ਪਾ ਦਿੰਦੇ ਆ, ਉਹ ਆ ਰਿਹਾ ਹਰਪ੍ਰੀਤ ਮੈਂ ਵੀ ਇਹ ਆ ਰਿਹਾ।
ਉਹਨੇ ਦੇ ਦਿੰਦੇ ਸੌ ਤਾਂ ਇਹਨੂੰ।
ਫੋਨ ਆ ਗਿਆ।
ਲਓ ਰੱਬ ਦਾ ਨਾਂ ਯਾਰ। ਹਾਂ, ਲਓ ਰੱਬ ਦਾ ਨਾਂ, ਟਾਈਮ ਹੈ। ਲੈਣ ਤਾਂ ਰਸ਼ ਬੜਾ ਅੰਦਰ। ਹੱਸਦੀ ਖੇਡਦੀ ਜਾ ਮੇਰਾ ਵੀਰ, ਮਗਰ ਬੰਦੇ ਬਹੁਤ ਖੜੇ ਆ ਜੀ ਸਾਹਮਣੇ ਵਾਲੇ।
ਆ ਜਾਂਦੀ ਆ ਦੀਦੀ ਉਹਦੇ।
ਪਾਣੀ ਹੈ ਨਹੀਂ ਯਾਰ, ਮੂੰਹ ਸੁੱਕਿਆ ਹੋਊ। ਪਾਣੀ ਹੈ ਨਹੀਂ ਬੱਚੀਆਂ ਚ, ਪਾਣੀ ਹੈ ਨਹੀਂ ਸੀ।
ਨਾ ਪਾਣੀ
ਗੱਡੀ 'ਚ ਤਾਂ ਪਿਆ। ਹਾਂਜੀ, ਫੋਟੋਆਂ ਖਿਚਾ ਲਓ, ਬੜਾ ਟਾਈਮ ਨਾ ਲਾਈਓ ਪਲੀਜ਼।
ਦੀਦੀ ਮਾੜਾ ਜਿਹਾ ਮਿਲੀ ਇਹਨੂੰ, ਮਿਲਿਓ ਮਿਲ।
ਟਾਈਮ ਹੋ ਰਿਹਾ ਕਿਤੇ, ਆਪਾਂ ਫੋਟੋਆਂ ਕਰਦੀ ਰਹਿ ਜਾਈਏ। ਜਿੰਨਾ ਪਹਿਲਾਂ ਜਾਊਗੇ ਉਨੀ ਸੌਖੀ ਰਹੂਗੀ। ਹਾਂਜੀ ਹਾਂਜੀ। ਫੋਨ ਤਾਂ ਕਰੋ
ਨੂਰ, ਨਹੀਂ ਨਹੀਂ ਨਹੀਂ, ਨੂਰ ਕਿੱਥੇ?
ਪਰਮਜੀਤ ਨੂੰ, ਫੋਨ ਤਾਂ ਕਰੋ ਰੁਕੀ।
ਨੂਰ,
ਚਾਰ ਨੰਬਰ ਤੇ ਆਇਆ ਬਿੱਲੇ, ਟਾਈਮ ਬਹੁਤ ਘੱਟ ਹੈ। ਚਲੋ ਚਲੋ, ਹੋਰ ਬੋਤਲ ਕਿਹਦੇ ਕੋਲੇ ਸੀ? ਕੋਈ ਨਹੀਂ ਯਾਰ, ਪਾਣੀ ਪੀ ਲੈ, ਕੋਈ ਨਹੀਂ, ਪਾਣੀ ਪੀ ਲੈ।
ਮਾੜੀ ਜਿਹੀ ਫੜੀ ਫੜੀ
ਪੀਣਾ ਕਿਸੇ ਨੇ? ਵੀਡੀਓ ਵੀਡੀਓ ਬਣਾਓ, ਵੀਡੀਓ ਲੱਸੀ ਅਭੀ ਤੁਰਦੇ ਆਂ ਆਪਣਾ। ਚਲੋ ਚਲੋ। ਓਹੋ, ਸਾਨੂੰ ਕਰਦੇ ਆਂ ਆ ਫੜਾਈ ਮੈਨੂੰ।
ਨਹੀਂ।
ਰੱਬ ਦਾ ਨਾਮ ਲੈ ਲੈ, ਰੱਬ ਦਾ ਨਾਮ। ਮੋੜ ਗੱਡੀ ਇੱਧਰ ਆ।
ਹਾਂਜੀ, ਬੇਟੀ ਇੱਥੇ ਆਪਣਾ ਅੰਦਰ ਐਂਟਰ ਹੋ ਚੁੱਕੀ ਸੀਗੀ ਅਤੇ ਫਲਾਈਟ 'ਚ ਹਲੇ ਥੋੜ੍ਹਾ ਜਿਹਾ ਟਾਈਮ ਰਹਿੰਦਾ ਸੀਗਾ। ਅਤੇ ਇੱਥੇ ਜੀ ਅਸੀਂ ਸਾਰੀਆਂ ਜਣੀਆਂ ਆ ਕੇ ਬਹਿ ਗਈਆਂ ਸੀ ਵੇਟਿੰਗ ਰੂਮ ਦੇ ਵਿੱਚ ਵੀ ਚਲੋ ਜਦੋਂ ਫਲਾਈਟ ਦਾ ਟਾਈਮ ਹੋਵੇਗਾ ਹੈ ਨਾ, ਅਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਫਿਰ ਇੱਥੋਂ। ਅਤੇ ਇਹਨਾਂ ਦੇ ਪਾਪਾ ਵਰਗੇ ਸਾਰੇ ਨੀਚੇ ਸੀ, ਅਸੀਂ ਇੱਥੇ ਬੈਠੀਆਂ ਸੀ, ਕੁਛ ਗੱਲਾਂ ਬਾਤਾਂ ਕਰ ਰਹੀਆਂ ਸੀ, ਕਿਉਂਕਿ ਬੱਚੇ ਤੋਂ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਚਲੋ ਹੈ ਨਾ ਮੂਡ ਜਿਹਾ ਤਾਂ ਚੇਂਜ ਹੋ ਹੀ ਜਾਂਦਾ ਹੈ ਨਾ, ਤਾਂ ਕਰਕੇ ਚਲੋ ਇੱਥੇ ਮੈਂ ਕਿਹਾ ਕੁਛ ਟਾਈਮ ਬਹਿ ਕੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਹੋਈਆਂ ਨੇ ਲਿਫਟ 'ਚ ਹਨਾ। ਉਦੋਂ ਆਪਣੇ ਸਾਹਮਣੇ ਬੈਠੇ
ਅਤੇ ਹਾਂਜੀ, ਇੱਥੇ ਦੇਖੋ ਨੂਰ ਅਤੇ ਆਪਣੀ ਨਵੂ ਦੋਨੇ ਜਣੀਆਂ ਖੇਡ ਰਹੀਆਂ ਸੀਗੀਆਂ, ਦੋਨੇ ਬੇਟੀਆਂ ਉਹ ਸੀ, ਤੀਜੀ ਆਪਣੀ ਨੂਰ, ਦੋਨੇ ਤਿੰਨੇ ਇੱਥੇ ਖੇਡ ਰਹੀਆਂ ਸੀ। ਬਿਲਕੁਲ ਵੀ ਨਹੀਂ ਓਪਰਾ ਕੀਤਾ ਇਹਨਾਂ ਨੇ, ਵਧੀਆ ਆਪਦਾ ਖੇਡਦੀਆਂ ਰਹੀਆਂ ਇਹ ਦੋਨੇ ਜਣੀਆਂ।
ਹਾਂ, ਤਾਂ ਕਹਿੰਦੇ ਮੈਨੂੰ ਲੱਗਿਆ ਪਾਸੇ ਚੱਕੀ ਫਿਰਦੀ ਹੈ ਜਿਵੇਂ ਕਸ਼ਮੀਰੀਆ ਜਿਹਾ ਹੁੰਦਾ।
ਅਤੇ ਹਾਂਜੀ
ਲੋ ਜੀ, ਆਪਾਂ ਬੇਟੀ ਨੂੰ ਚੜਾ ਦਿੱਤਾ ਵਾ ਜਹਾਜ਼ ਤੇ ਹੁਣ ਆਪਾਂ ਸਾਰਾ ਕੁਛ ਉਹਨਾਂ ਦਾ ਸਾਰਾ ਕੁਛ ਅੰਦਰ ਪੂਰਾ ਹੋ ਗਿਆ ਤੇ ਹੁਣ ਆਪਾਂ ਚੱਲਦੇ ਆਂਗੇ ਇੱਥੋਂ। ਬਸ ਦਿਲ ਥੋੜਾ ਜਿਹਾ ਉਹ ਹੋ ਰਿਹਾ ਹੈਗਾ, ਪਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰਾ ਕੁਛ ਵਧੀਆ ਵਧੀਆ ਹੋ ਗਿਆ। ਤੇ ਚਲੋ ਜੀ, ਹੁਣ ਆਪਾਂ ਆਪਣਾ ਗੱਡੀਆਂ ਵਗੈਰਾ ਵੱਲ ਨੂੰ ਚੱਲਦੇ ਆਂਗੇ।
ਅਤੇ ਹਾਂਜੀ, ਇੱਥੇ ਹੋ ਗਿਆ ਸੀ ਟਾਈਮ ਤਕਰੀਬਨ ਸਾਢੇ ਕੁ ਸੱਤ ਵਜੇ ਦਾ ਹੋ ਗਿਆ ਸੀ। ਅਸੀਂ ਉੱਥੋਂ ਚੱਲੇ ਸੀਗੇ ਸਵਾ ਕੁ ਤਿੰਨ ਵਜੇ ਅਤੇ ਹੁਣ ਬਸ ਇੱਥੇ ਆਪਾਂ ਕੋਲ ਹੀ ਪਹੁੰਚ ਗਏ ਸੀਗੇ। ਅਤੇ ਹਾਂਜੀ, ਆਪਾਂ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰੇ।